ਭਾਜੀ, ਹੁਣ ਐਗ ਤੇ ਬਿਰਿਆਨੀ ਰੋਜ਼ ਖਾਇਆ ਕਰਾਂਗੇ ਭਾਜੀ। ਆਪਾਂ ਨੂੰ ਕਿਉਂ ਹੁਣ ਦੱਸਿਆ ਡਾਕਟਰਾਂ ਨੇ ਕਿ ਕੁਛ ਹੈਲਥੀ ਖਾਓ, ਸਰੀਰ 'ਚ ਨਾ ਥੋੜੀ ਜਾਨ ਪ੍ਰਾਣ ਜੀ ਨਹੀਂ ਹੈਗੀ, ਤਾਂ ਆਪਾਂ ਕਾਫੀ ਦਿਨਾਂ ਬਾਅਦ ਮੰਗਾਈ ਹੈ ਬਿਰਿਆਨੀ।
Copyright disclaimer under Section one oh seven of the Copyright Act nineteen seventy-six. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਅੱਜ ਆਪਾਂ ਫਿਰ ਹਾਜ਼ਰ ਹਾਂ ਤੁਹਾਡੇ ਲਈ ਲੈ ਕੇ ਇੱਕ ਹੋਰ ਨਵੀਂ ਵੀਡੀਓ। ਤਾਂ ਫਿਰ ਬਿਨਾਂ ਕਿਸੇ ਦੇਰੀ ਤੋਂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ। ਲੈ ਦੱਸ ਆਂਟੀ, ਇੱਥੇ ਇੰਸਟਾਗ੍ਰਾਮ ਤੇ ਰੋਣ ਦੀ ਵੀਡੀਓ ਬਣਾ ਕੇ ਕੀ ਦਿਖਾਉਣੀ ਆ ਤੂੰ ਲੋਕਾਂ ਨੂੰ ਵੀ ਤੇਰੀ ਘਰ ਵਾਲੇ ਨਾਲ ਲੜਾਈ ਹੋਈ ਆ ਜਾਂ ਘਰੇ ਕੰਜਰ ਕਲੇਸ਼ ਹੋਇਆ ਤੁਹਾਡੇ? ਜੇ ਘਰੇ ਕੰਜਰ ਕਲੇਸ਼ ਹੋਇਆ ਤਾਂ ਉਹਨੂੰ ਘਰੇ ਬਹਿ ਕੇ ਨਿਬੇੜ ਲਓ, ਸੋਸ਼ਲ ਮੀਡੀਆ ਤੇ ਕਾਹਤੋਂ ਰੋ ਰੋ ਕੇ ਦਿਖਾਉਂਦੇ ਆ? ਇਹਦਾ ਵੀ ਕੋਈ ਸੈਂਸ ਬਣਦਾ ਗਾ? ਤੁਸੀਂ ਘਰੇ ਲੜਾਈ ਹੋਈ, ਚੱਕੋ ਫੋਨ, ਖੋਲੋ ਕੈਮਰਾ ਤੇ ਵੀਡੀਓ ਬਣਾ ਕੇ ਇੰਸਟਾਗ੍ਰਾਮ ਤੇ ਅਪਲੋਡ ਕਰ ਦੋ। ਚੱਲ ਜੇ ਤੂੰ ਰੋਣ ਦੀ ਵੀਡੀਓ ਵੀ ਪਾਉਣੀ ਸੀ ਤਾਂ ਕੋਈ ਗਾਣਾ ਤਾਂ ਲਾ ਲੈਂਦੀ ਆਂਟੀ, ਕੱਲਾ ਸੀਨ ਜਿਹੇ ਆਦੇ ਜਿਹੜੇ ਭੜਕਾਈ ਜਾਂਦੀ ਉਹੀ ਸੁਣਾਈ ਗਈ। ਆ ਨਾ ਉਹੀ ਜਨਾਨੀ ਆ ਜਿਹੜੀ ਹੁਣ ਇੱਥੇ ਖੜੀ ਦੋਨਾਂ ਮਾਂ ਪੁੱਤਾਂ ਨਾਲ ਵੀਡੀਓ ਬਣਾਈ ਜਾਂਦੀ ਹੈ ਤੇ ਇਹ YouTube ਤੇ ਥੰਬਨੇਲ ਕੀ ਲਾਉਂਦੀ ਹੁੰਦੀ ਆ? ਮੇਰੇ ਬੋਲ ਚੁੱਭ ਗਏ, ਅੱਜ ਹੋਈ ਲੜਾਈ, ਅੱਜ ਇਹ, ਅੱਜ ਵੋ। ਆ ਥੋੜੇ ਦਿਨ ਟਿੱਕੀ ਸੀਗੀ ਨੇ ਇਹੋ ਜਿਹੇ ਥੰਬਨੇਲ ਨਹੀਂ ਲਾਏ, ਹੁਣ ਫੇਰ ਸ਼ੁਰੂ ਹੋ ਗਈ ਇਹ।
ਜਿਹੜਾ ਰੀਲਸ ਬਣਾਉਂਦੀ ਆ, ਉਹਦੇ 'ਚ ਕੁਛ ਹੋਰ ਹੁੰਦੀ ਆ, ਵੀਡੀਓ 'ਚ ਕੁਛ ਹੋਰ ਹੁੰਦਾ ਤੇ ਥੰਬਨੇਲ ਤੇ ਕੁਛ ਹੋਰ ਹੁੰਦਾ। ਇਹਨਾਂ ਦਾ ਸਟੈਂਡ ਹੈ ਹੀ ਨਹੀਂ ਗਾ। ਆਪਾਂ ਕਹਿੰਦੇ ਨੇ ਸਾਈਕਲ ਦਾ, ਮੋਟਰਸਾਈਕਲ ਦਾ, ਸਾਰੀਆਂ ਚੀਜ਼ਾਂ ਦਾ ਸਟੈਂਡ ਹੈਗਾ, ਪਰ ਇਹਨਾਂ ਦਾ ਪਤਾ ਨਹੀਂ ਕਾਹਤੋਂ ਨਹੀਂ ਸਟੈਂਡ ਹੈਗਾ। ਕੋਈ ਨਾ, ਆਊਗੀ ਕੱਲ੍ਹ ਨੂੰ ਇਹਦੇ ਤੇ ਵੀ ਆਪਣੇ ਦੂਜੇ ਚੈਨਲ ਤੇ ਵੀਡੀਓ। ਇੱਕ ਆਹ ਛਲਾਰੂ ਨੂੰ ਦੇਖ ਲਓ, ਇਹਦੇ ਕੋਲ ਹੋਰ ਕੋਈ ਕੰਮ ਹੀ ਹੈ ਨਹੀਂ ਗਾ। ਜਾਂ ਤਾਂ ਜਨਾਨੀ ਨਾਲ ਖੜਾ ਨੱਚੀ ਜਾਊਗਾ ਜਾਂ ਜਨਾਨੀ ਦੇ ਹਰੇਕ ਐਂਗਲ ਤੇ ਕੈਮਰਾ ਘੁਮਾਈ ਜਾਊਗਾ। ਵੀ ਕੋਈ ਕੰਮ ਧੰਦਾ ਕਰ ਲਾ, ਹੱਡ ਤੋੜ ਮਿਹਨਤ ਤਾਂ ਤੁਹਾਡੇ ਕੋਲ ਹੋਣੀ ਨਹੀਂ ਗੀ, ਕੋਈ ਮਾੜਾ ਮੋਟਾ ਕੰਮ ਧੰਦਾ ਕਰ ਲਾ। ਤੇ ਬਸ ਆਹੀ ਦੋ ਕੰਮ ਆ ਤੇਰੇ ਕੋਲ। ਘਰੇ ਵਿਹਲਾ ਬੈਠਾ ਰਹਿਣਾ, ਕਦੇ ਇਸ ਐਂਗਲ ਤੋਂ ਕੈਮਰਾ ਘੁਮਾ ਲਿਆ, ਕਦੇ ਉਸ ਐਂਗਲ ਤੋਂ, ਜਾਂ ਜਨਾਨੀ ਨਾਲ ਖੜ ਕੇ ਨੱਚ ਲਿਆ ਬਸ। ਆਹ ਵੀ ਚੰਗੀ ਗੱਲ ਆ ਵੀ ਦਿਨ ਦੀ ਸ਼ੁਰੂਆਤ ਤੁਸੀਂ ਪੂਜਾ ਪਾਠ ਤੋਂ ਕਰਦੇ ਆ, ਪਰ ਪੂਜਾ ਪਾਠ ਹਰ ਰੋਜ਼ ਕੈਮਰੇ ਦੇ ਸਾਹਮਣੇ ਹੀ ਕਰਨਾ, ਇਹ ਕਿੱਥੇ ਲਿਖਿਆ ਵਾ? ਕੈਮਰਾ ਬੰਦ ਕਰਕੇ ਵੀ ਪੂਜਾ ਪਾਠ ਕਰ ਹੀ ਸਕਦੇ ਤੁਸੀਂ, ਰੋਜ਼ ਹੀ ਕੈਮਰੇ ਦੇ ਸਾਹਮਣੇ ਕਰਨਾ ਵਾ।
जग भर के चाय बनाई हमने है। तूने भी लेना? पीने नहीं? देखो जी, आज लवली नहीं पी रहे। लवली कह रहा इतना सारा चाय कौन पिएगा, मैं ही कल्ला पीऊंगी चाय आज।
ਨਹੀਂ, ਜੇ ਤੁਹਾਨੂੰ ਪਤਾ ਵੀ ਬੰਦੇ ਨੇ ਚਾਹ ਥੋੜੀ ਪੀਣੀ ਆ ਜਾਂ ਕਿਸੇ ਨੇ ਨਹੀਂ ਚਾਹ ਪੀਣੀ ਤਾਂ ਉਹ ਹਿਸਾਬ ਨਾਲ ਬਣਾ ਲਓ। ਤੂੰ ਕੀ ਇੱਥੇ ਲੰਗਰ ਲਾਉਣਾ ਸੀਗਾ ਹੈਂ, ਜਿਹੜਾ ਜੱਗ ਭਰ ਕੇ ਚਾਹ ਬਣਾ ਲਿਆ? ਥੋੜੀ ਬਣਾਏ ਬਣਾ ਕੇ ਸਰਦਾ ਨਹੀਂ ਸੀਗਾ, ਜੱਗ ਭਰ ਕੇ ਬਣਾ ਕੇ ਬਹਿ ਗਈ। ਵੈਸੇ ਜਿਹੋ ਜਿਹੇ ਤੁਸੀਂ ਆ ਨਾ, ਚਿਕਨ ਚੁਕਨ ਖਾਂਦੇ ਰਹਿੰਦੇ ਆ, ਮੀਟ ਤੋਂ ਬਿਨਾਂ ਤੁਹਾਨੂੰ ਰੋਟੀ ਨਹੀਂ ਸਵਾਦ ਲੱਗਦੀ ਗੀ। ਤੁਹਾਡੇ ਵਰਗਿਆਂ ਕੋਲ ਕਿਸੇ ਨੇ ਚਾਹ ਪੀਣੀ ਵੀ ਨਹੀਂ ਗੀ।
जी अपने हस्बैंड जी के लिए बना रहा है मैं रोटी, तो दाल पई है, बनाऊंगी अंडे के भुज्जी। रोटी बना के भुज्जी बनाऊंगी अंडे का आज।
ਆਹ ਕੰਮ ਠੀਕ ਆ, ਪਹਿਲਾਂ ਪੂਜਾ ਪਾਠ ਕਰ ਲਓ, ਫਿਰ ਆਂਡਾ ਮੀਟ ਖਾਣ ਲੱਗ ਜਾਓ। ਵੀ ਜੇ ਪੂਜਾ ਪਾਠ ਕੀਤਾ ਦੋ ਤਿੰਨ ਘੰਟੇ ਠਹਿਰ ਜਾਓ, ਸ਼ਾਮ ਨੂੰ ਖਾ ਲਿਓ, ਇਹ ਤਾਂ ਨਹੀਂ ਵੀ ਮਗਰੇ ਹੀ ਤੁੰਨ ਦੋ। ਫੇਰ ਤਾਂ ਕੋਈ ਮਤਲਬ ਨਹੀਂਗਾ ਤੁਹਾਡਾ ਪੂਜਾ ਪਾਠ ਕੀਤੇ ਦਾ।
लवली वैसे नहीं खाते अंडा।
ਆ ਜਾਓ ਗਾਇਸ, ਜਿੰਨੇ ਅੰਡੇ ਦੀ ਭੁਰਜੀ ਖਾਣੀ ਹੈ ਤੇ ਕਿਹੋ ਜਿਹੇ ਬਣੇ ਅੰਡੇ ਦੀ ਭੁਰਜੀ ਕਮੈਂਟਾਂ 'ਚ ਜ਼ਰੂਰ ਦੱਸਿਓ।
ਨਹੀਂ, ਆਹ ਬੰਦਾ ਪਾਗਲ ਪੂਗਲ, ਇਹਦਾ ਦਿਮਾਗ ਹਿੱਲਿਆ ਵਾ ਜਾਂ ਇਹਦੇ ਦਿਮਾਗ ਦਾ ਜਿਹੜਾ ਸਕਰੂ ਆ ਢਿੱਲਾ ਹੋਇਆ ਵਾ, ਨਟ ਨੁਟ। ਵੀ ਪੁੱਛਣ ਵਾਲਾ ਹੋਵੇ, ਆਂਡੇ ਦੀ ਭੁਰਜੀ ਤੁਸੀਂ ਬਣਾਈ ਹੈ, ਖਾਣੀ ਤੁਸੀਂ ਹੈ, ਤੇ ਕਹਿੰਦੇ ਆਡੀਅੰਸ ਨੂੰ ਆ ਵੀ ਹਾਂ ਕਮੈਂਟ ਕਰਕੇ ਦੱਸੋ ਆਂਡੇ ਦੀ ਭੁਰਜੀ ਕਿੱਦਾਂ ਦੀ ਬਣੀ ਹੈ।
ਵਾਕਈ ਤੁਹਾਡਾ ਦਿਮਾਗ ਦਮੂਗ ਹੈ ਨਹੀਂ ਗਾ। ਖਾਣੀ ਤੁਸੀਂ ਆ, ਤੁਸੀਂ ਦੱਸੋ ਲੋਕਾਂ ਨੂੰ ਕਿਹੋ ਜਿਹੀ ਬਣੀ ਹੈ।
जी, खाओ रोटी।
ਲੋ ਜੀ ਗਾਇਸ, ਅੱਜ ਆਪਾਂ ਖਾਣ ਲੱਗੇ ਆ ਬਹੁਤ ਦਿਨਾਂ ਬਾਅਦ ਚਿਕਨ ਬਿਰਿਆਨੀ ਤੇ ਮੇਰਾ ਬਹੁਤ ਹੀ ਜ਼ਿਆਦਾ ਦਿਲ ਕਰ ਰਿਹਾ, ਕਾਫੀ ਦਿਨ ਹੋ ਗਿਆ ਖਾਦੇ ਨਹੀਂ ਸੀ।
एक ग्रेवी है, खा लो इसके साथ।
ਤੇ ਚਿਕਨ ਮਸਾਲਾ ਦੇ ਨਾਲ ਮਿਲੀ ਆਪਾਂ ਨੂੰ ਚਿਕਨ ਗ੍ਰੇਵੀ ਤੇ ਉਹਦੇ ਨਾਲ ਖਾ ਲਵਾਂਗੇ ਆਪਾਂ ਰੋਟੀ ਤੇ ਨਾਲ ਖਾਵਾਂਗੇ ਆਪਾਂ ਬਿਰਿਆਨੀ।
तो मैं
ਠੀਕ ਆ, ਛੱਡਿਓ ਨਾ ਕੋਈ ਕਸਰ। ਪੂਜਾ ਪਾਠ ਕਰਕੇ ਅੰਡੇ ਦੀ ਭੁਰਜੀ ਖਾ ਲਓ, ਹੁਣ ਖਾ ਲਓ ਚਿਕਨ, ਠੀਕ ਆ? ਚਿਕਨ ਕੀ, ਚਿਕਨ ਮਸਾਲਾ ਤੇ ਚਿਕਨ ਗਰੇਵੀ, ਛੱਡਿਓ ਨਾ ਕੋਈ ਵੀ ਕਸਰ, ਚੰਗਾ? ਉਹ ਆਖਿਆ ਅਸੀਂ ਪੂਜਾ ਪਾਠ ਕਰਦੇ ਆਂ, ਕਸਰ ਕੋਈ ਛੱਡਦੇ ਨਹੀਂ, ਧਰਮ ਭ੍ਰਸ਼ਟ ਕਰਨ ਲੱਗੇ। ਜੇ ਪੂਜਾ ਪਾਠ ਕਰਦੇ ਆ ਤਾਂ ਇਹਦਾ ਮਤਲਬ ਇਹ ਤਾਂ ਨਹੀਂ ਕਿ ਪੂਜਾ ਪਾਠ ਕਰਕੇ ਅੰਡਾ ਮੀਟ ਖਾਈ ਚੱਲੋ, ਦਵੱਲੀ ਚੱਲੋ।
के शौकीन है जी। ए, चल पीछे हो सीनू।
ਤੇ ਆਜੋ ਗਾਇਸ, ਜਿਹਨੇ ਜਿਹਨੇ ਬਿਰਿਆਨੀ ਖਾਣੀ ਹੈ ਕਮੈਂਟਾਂ 'ਚ ਜ਼ਰੂਰ ਦੱਸਿਓ ਕਿਵੇਂ ਦੀ ਲੱਗੀ ਬਿਰਿਆਨੀ।
बहुत अच्छा लगा।
ਤੇ ਹੁਣ
ਆਡੀਅੰਸ ਨੂੰ ਤਾਂ ਬਾਅਦ ਚ ਖਵਾ ਲਿਓ, ਆ ਜਿਹੜਾ ਤੁਹਾਡਾ ਛੀਨੂ ਆ ਉਹਦੀਆਂ ਲਾਲਾਂ ਡਿੱਗੀ ਜਾਂਦੀਆਂ, ਪਹਿਲਾਂ ਉਹਨੂੰ ਖਵਾ ਲਓ। ਆ ਜਾਓ ਆਡੀਅੰਸ, ਤੁਹਾਡੇ ਹੱਥੋਂ ਕੋਈ ਨਹੀਂ ਚੀਜ਼ ਖਾਂਦਾ, ਸੂਗਲੇ ਜੇ ਨਾ ਹੋਣ ਤਾਂ।
ਭਾਜੀ ਹੁਣ ਐਗ ਤੇ ਬਿਰਿਆਨੀ ਰੋਜ਼ ਖਾਇਆ ਕਰਾਂਗੇ ਭਾਜੀ। ਆਪਾਂ ਨੂੰ ਕਿਉਂ ਹੁਣ ਦੱਸਿਆ ਡਾਕਟਰਾਂ ਨੇ ਕਿ ਕੁਛ ਹੈਲਥੀ ਖਾਓ, ਸਰੀਰ 'ਚ ਨਾ ਥੋੜੀ ਜਾਨ ਪ੍ਰਾਣ ਜੀ ਨਹੀਂ ਹੈਗੀ, ਤਾਂ ਆਪਾਂ ਕਾਫੀ ਦਿਨਾਂ ਬਾਅਦ ਮੰਗਾਈ ਹੈ ਬਿਰਿਆਨੀ।
ਆਖੇ ਡਾਕਟਰਾਂ ਨੇ ਕਿਹਾ ਵਾ ਵੀ ਕੁਛ ਹੈਲਥੀ ਖਾਓ ਜਿਹਦੇ ਨਾਲ ਤੁਹਾਡੇ ਸਰੀਰ 'ਚ ਜਾਨ ਪਵੇ, ਇਸ ਕਰਕੇ ਆਂਡਾ ਤੇ ਚਿਕਨ ਰੋਜ਼ ਹੀ ਖਾਇਆ ਕਰਨਾ। ਵੇ ਕਬੱਦੂ ਆ, ਬੇਅਕਲਿਆ, ਡਾਕਟਰਾਂ ਨੇ ਇਹ ਕਿਹਾ ਵੀ ਕੁਛ ਹੈਲਥੀ ਖਾਓ, ਇਹ ਨਹੀਂ ਕਿਹਾ ਵੀ ਚਿਕਨ ਹੀ ਖਾਣਾ ਰੋਜ਼ ਦੀ ਰੋਜ਼। ਹੈਲਥੀ ਫਰੂਟਸ ਵੀ ਹੁੰਦੇ ਆ, ਸਬਜ਼ੀਆਂ ਵੀ ਹੁੰਦੀਆਂ ਹੈਲਥੀ। ਆਪਦੀ ਡਾਈਟ ਚੇਂਜ ਕਰ ਲਓ, ਇਹਦਾ ਮਤਲਬ ਇਹ ਨਹੀਂ ਕਿ ਵੀ ਡਾਕਟਰ ਨੇ ਕਹਿਤਾ ਤੇ ਆਂਡੇ ਮੀਟ ਤੇ ਸ਼ੁਰੂ ਹੋ ਜਾਓ। ਨਾਲੇ ਵੈਸੇ ਵੀ ਜਿਹੋ ਜਿਹੀ ਤੂੰ ਸੁੱਕੀ ਹੱਡੀ ਹੈਗੀ ਆ, ਤੂੰ ਜਿੰਨਾ ਮਰਜ਼ੀ ਆਂਡਾ ਮੀਟ ਖਾ ਲੈ, ਜਿੰਨਾ ਮਰਜ਼ੀ ਦੇਸੀ ਘਿਓ ਫਲ ਫਰੂਟ ਖਾ ਲੈ, ਤੈਨੂੰ ਲੱਗਣਾ ਕੱਖ ਵੀ ਨਹੀਂਗਾ।
ਬਿਰਿਆਨੀ ਲੈ ਕੇ ਆਏ ਸੀਗੇ, ਬਿਰਿਆਨੀ ਜੋ ਕਿ ਬਹੁਤ ਹੀ ਜ਼ਿਆਦਾ ਟੇਸਟੀ ਸੀਗੀ। ਤੇ ਹੁਣ ਮੈਂ ਨਾ ਅੰਡੇ ਤੇ ਵੈਜ ਨੋਨ ਵੈਜ ਨਾ ਰੋਜ਼ ਖਾਇਆ ਕਰਾਂਗਾ, ਕਿਉਂਕਿ ਮੈਨੂੰ ਡਾਕਟਰਾਂ ਨੇ ਕਹਿ ਰੱਖਿਆ ਕਿ ਹੈਲਥੀ ਖਾਇਆ ਕਰੋ ਕੁਝ ਵਧੀਆ ਜਿਹਾ।
ਨਹੀਂ, ਡਾਕਟਰ ਤਾਂ ਤੁਹਾਨੂੰ ਕਹਿਣਗੇ ਗੋਹ ਵੀ ਖਾ ਲਿਆ ਕਰੋ, ਕੁੱਤਾ ਜਿਹੜਾ ਤੁਹਾਡੇ ਘਰੇ ਰੱਖਿਆ ਉਹਦਾ ਤੇ ਉਹ ਵੀ ਖਾ ਲਿਆ ਕਰੋਗੇ। ਹੈਲਥੀ ਦਾ ਮਤਲਬ ਭਰਾਵਾ ਇਹ ਨਹੀਂ ਹੁੰਦਾ ਵੀ ਅੰਡਾ ਮੀਟ ਖਾਣਾ, ਫਲ ਫਰੂਟ ਲਿਆ ਕੇ ਖਾ ਲਓ, ਪਰ ਨਹੀਂ, ਉਹ ਤਾਂ ਅਸੀਂ ਖਾਣਾ ਖਾਣਾ ਨਹੀਂਗਾ। ਆਂਡਾ ਮੀਟ ਖਾ ਲਾਂਗੇ, ਨਾਲ ਲਾਉਣਾ ਅਸੀਂ ਬੀੜਾ ਤੇ ਹੋਰ ਕੀ ਹੁੰਦਾ ਉਹ ਜਰਦਾ ਤੇ ਭਈਆ ਹੋਰ ਕੀ ਲਾਉਂਦੇ ਹੁੰਦੇ ਆ ਉਹ ਬੀੜੀਆਂ, ਬੀੜੀਆਂ ਪੀਂਦੇ ਹੁੰਦੇ ਆ। ਖਾਣਾ ਪੀਣਾ ਤਾਂ ਇਹ ਕੁਛ ਹੈ, ਲੱਗੂ ਤੁਹਾਨੂੰ ਸਵਾਹ। ਹਾਂਜੀ, ਅੱਜ ਦੀ ਵੀਡੀਓ ਨੂੰ ਕਰਦੇ ਆਪਾਂ ਇੱਥੇ ਖਤਮ ਤੇ ਮਿਲਦੇ ਹਾਂ ਹੋਰ ਕਿਸੇ ਵੀਡੀਓ ਦੇ ਨਾਲ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜੇਕਰ ਤੁਸੀਂ ਮੇਰੇ ਚੈਨਲ ਉੱਤੇ ਪਹਿਲੀ ਵਾਰ ਆਏ ਹੋ ਅਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ। ਹਾਂਜੀ, ਫਿਰ ਮਿਲਦੇ ਹਾਂ ਆਪਾਂ ਹੋਰ ਕਿਸੇ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਬਾਏ।